ਅਸੀਂ ਨਹੀਂ ਦਿੰਦੇ ਹੈਗੇ ਜ਼ਮੀਨਾਂ ਜਮੂਨਾਂ, ਅਸੀਂ ਆਪ ਮਰਾਂਗੇ, ਅਸੀਂ ਜ਼ਮੀਨਾਂ ਨਹੀਂ ਜਾਣ ਦੇਵਾਂਗੇ। ਉਹ ਪਿੰਡ ਦੀ ਜ਼ਮੀਨ ਦਿਸ ਗਈ, ਉਹ ਸਾਡਾ ਪਿੰਡ ਆ ਕੇ ਦਿਸਿਆ ਨਹੀਂ ਹੈਗਾ ਉਹਨਾਂ ਨੂੰ।
ਕੱਲ੍ਹ ਨੂੰ ਖੋਹਣ ਤੇ ਆ ਜਾਣਾ ਉਹਨਾਂ ਨੇ, ਉਹ ਕਹਿੰਦੇ ਜੀ ਕੱਲ੍ਹ ਨੂੰ ਖੋਹ ਲੈਣਗੇ।
ਖੋਹਣ ਕਿਵੇਂ ਆ ਜਾਣਗੇ? ਸਾਨੂੰ ਮਾਰ ਦੇਣਗੇ, ਅਸੀਂ ਮਰਾਂਗੇ, ਅਸੀਂ ਜ਼ਮੀਨਾਂ ਨਹੀਂ ਛੱਡਾਂਗੇ। ਅਸੀਂ ਸਾਡੇ ਪੁੱਤ ਪੁੱਤ ਕਿੱਥੇ ਜਾਣਗੇ? ਨੌਕਰੀਆਂ ਕਰਕੇ ਬਾਹਰੋਂ ਘਰਾਂ ਨੂੰ ਆਏ, ਹੁਣ ਘਰਾਂ ਚੋਂ ਜ਼ਮੀਨਾਂ ਖੋਹਣ ਲੱਗ ਗਏ।
ਆਪਦੇ ਕੋਲ ਤਾਂ ਉਹਨਾਂ ਕੋਲ ਪੈਸੇ ਨਹੀਂ ਪੂਰੇ ਹੁੰਦੇ, ਸਾਨੂੰ ਕਿੱਥੋਂ ਦੇਣਗੇ ਉਹ? ਆਪਣੇ ਹੀ ਕਰਜ਼ੇ ਪੂਰੇ ਕਰ ਲੈਣ ਉਹ।
ਰੋਟੀਆਂ ਵੀ ਲੈ ਕੇ ਜਾਂਦੇ ਰਹੇ, ਨਰਮੇ ਵੀ ਚੁਗੇ ਨੇ, ਕਪਾਹਾਂ ਸਭ ਕੁਝ ਕਰਦੇ ਰਹੇ ਆ, ਕੀ ਨਹੀਂ ਕਰਿਆ ਹੈਗਾ ਇੱਥੇ ਆ ਕੇ। ਹੁਣ ਸਾਡੇ ਖੋਹਣ ਲੱਗ ਗਏ ਬੁੜੀਆਂ ਹੋਈਆਂ ਤੇ।
ਤੁਹਾਡੇ ਇੱਥੋਂ ਦੇ ਵਿਧਾਇਕ ਆ, ਉਹਨਾਂ ਦੀ ਵਿਧਾਇਕ ਹੋਣੀ ਹੈ ਜੀ, ਵਿਧਾਇਕ ਜਿਹੜੇ ਜਗਤਾਰ ਸਿੰਘ, ਉਹਨਾਂ ਦੀ ਜ਼ਮੀਨ।
ਉਹ ਆਈ ਨਾ ਆਈ ਉਹਨਾਂ ਦਾ ਕੀ ਆ, ਉਹ ਤਾਂ 10 ਕਿੱਲੇ ਕਿਤੇ ਲੈਂਦੇ ਨੇ, 50 ਕਿੱਲੇ ਕਿਤੇ ਲੈਂਦੇ, ਉਹਨਾਂ ਨੂੰ ਥੋੜੀ ਫਰਕ ਪੈਂਦਾ। ਉਹਨਾਂ ਦੇ ਤਾਂ ਕਾਰੋਬਾਰ ਚੱਲਦੇ ਨੇ।
ਨਾ ਮੋਹ ਤਾਂ ਪੁੱਤ ਪੋਤਿਆਂ ਨਾਲ ਨਹੀਂ ਹੁੰਦਾ ਜਿੰਨਾ ਜ਼ਮੀਨ ਨਾਲ।
ਜ਼ਮੀਨ ਨਾਲ ਹੁੰਦਾ, ਜਿੰਨਾ ਜ਼ਮੀਨ ਨਾਲ ਆ, ਜ਼ਮੀਨ ਤਾਂ ਮਾਂ ਹੈ, ਜੱਟ ਦੀ ਧਿਰਗ ਜ਼ਮੀਨ ਨਾਲ ਆ।
ਜਿਹੜਾ ਕੋਈ ਆਵੇ ਆਪਦਾ ਸੋਚ ਕੇ ਆਵੇ ਸਾਡੇ।
ਅਸੀਂ ਵੜਨ ਨਹੀਂ ਦੇਣਾ ਇੱਥੇ, ਲੱਤਾਂ ਤੋੜਾਂਗੇ, ਬਾਹਾਂ ਤੋੜਾਂਗੇ, ਅਸੀਂ ਇੱਥੇ ਵੜਨ ਨਹੀਂ ਦੇਣਾ, ਆਪ ਮਰਾਂਗੇ ਉਹਨੂੰ ਮਾਰਾਂਗੇ।
ਹਾਂ,
ਸਾਡਾ ਅਸੀਂ ਬੁੜੀਆਂ ਹੋ ਕੇ ਮੂਹਰੇ ਮਾਰਾਂਗੇ। ਪਿੰਡ ਦੇ ਆ ਕੇ ਊਂ ਤਾਂ ਪੁੱਛੇ ਨਹੀਂ ਹੈਗੇ ਵੀ ਤੁਹਾਡੇ ਕੀ ਦਿੱਕਤ ਹੈ, ਤਾਂ ਤੁਹਾਡੇ ਕੀ ਪਿੰਡ 'ਚ ਨਹੀਂ ਬਣਿਆ ਹੋਇਆ ਹੈਗਾ। ਉਹ ਤਾਂ ਕਦੇ ਪੁੱਛਣੇ ਵੋਟਾਂ ਨੂੰ ਆ ਜਾਂਦੇ ਨੇ, ਅਸੀਂ ਤਾਂ ਵੜਨ ਨਹੀਂ ਦੇਣੇ ਹੁਣ ਕੋਈ ਵੀ ਆਵੇ ਇੱਥੇ।
ਲੋਕ ਬਈ ਇਹ ਵੀ ਕਹਿੰਦੇ ਮਾਤਾ ਜੀ, ਉਹ ਕਹਿੰਦੇ ਤੁਸੀਂ ਆਪਣੇ ਪੁੱਤ ਦਾ ਭਾਈ ਵਿਦੇਸ਼ਾਂ ਨੂੰ ਤੋਰ ਤੇ ਪਿੱਛੇ ਤੇ ਇਹਨਾਂ ਨੇ ਜ਼ਮੀਨਾਂ ਹੀ ਨੱਪਣੀਆਂ।
ਜਿਹੜਾ ਵਿਦੇਸ਼ਾਂ ਨੂੰ ਤੋਰੇ ਹੋਏ ਨੇ ਉਹ ਇਹਨਾਂ ਦੀ ਵਜ੍ਹਾ ਨਾਲ ਤੋਰੇ ਹੋਏ ਨੇ। ਇੱਥੇ ਜਿਹੜੇ ਇੱਥੇ ਰਹਿੰਦੇ ਨੇ ਉਹ ਕੀ ਖਾਣਗੇ? ਜੇ ਨੌਕਰੀਆਂ ਨਹੀਂ ਮਿਲਦੀਆਂ, ਨੌਕਰੀਆਂ ਤੇ ਨਾ ਜਾਣ ਵਿਦੇਸ਼ਾਂ ਨੂੰ ਉਹ।
ਬਣਾ ਕੇ ਘਰ ਕੋਈ ਤਾਂ ਲਿਆਉਣੇ ਹੋਣੇ।
ਉਹਨੇ ਕੀ ਬਣਨਾ? ਉਧਰਲੇ ਬਣਨਾ, ਗੁਜਰਾਤੀ ਬਣਨੇ ਨੇ, ਇੱਥੇ ਸਾਡਾ ਪੰਜਾਬ ਦਾ ਕੋਈ ਨਹੀਂ ਬਣਨਾ ਉਹਨਾਂ ਨੇ।
ਇੱਕ ਵੀ ਬੰਦਾ ਨਹੀਂ ਹੈਗਾ ਜਿਹੜਾ ਕਹਿੰਦਾ।
ਕੋਈ ਵੀ ਇੱਕ ਬੰਦਾ ਨਹੀਂ ਹੈਗਾ ਸਾਡਾ ਜਿਹੜਾ ਦੇਣ ਨੂੰ ਤਿਆਰ ਆ। ਅਸੀਂ ਸਭ ਇੱਕ ਆ, ਸਭ ਇੱਕ ਆ ਅਸੀਂ। ਹਾਂ,
ਇਹ ਲਾਠੀ ਵੈਸੇ ਆਪਣੀ ਸਿਹਤ ਕਰਕੇ ਆ ਕਿ ਵੈਸੇ ਵੀ ਡਾਂਗ ਫੇਰਨੀ ਆ ਭਾਈ? ਜੇ ਲੋੜ ਪਈ ਫਿਰ ਇਹਨੂੰ ਹਥਿਆਰ ਵੀ ਬਣਾ ਲੈਂਦੀ ਆ।
ਫੇਰਨੀ ਵੀ ਪੈਣੀ ਹੈ। ਹਾਂਜੀ, ਇਹ ਫੇਰਨੀ ਹਾਂਜੀ ਹਾਂ।
ਜੇ ਲੋੜ ਪੈਂਦੀ ਫਿਰ ਹਥਿਆਰ ਵੀ ਬਣ ਜਾਂਦੀ ਹੈ। ਸਮਰਾਲਾ ਦੇ ਬਾਲਿਆਂ ਪਿੰਡ ਦੇ ਵਿੱਚ ਆ, ਇੱਥੇ ਵੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ, ਕਿਉਂਕਿ ਇਸ ਪਿੰਡ ਦੇ ਵੀ ਜ਼ਮੀਨ ਜਿਹੜੀ ਹੈਗੀ ਆ ਉਸ ਪਾਲਿਸੀ ਦੇ ਤਹਿਤ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਬੀਬੀਆਂ ਇਕੱਤਰ ਹੋਈਆਂ, ਕਿਉਂਕਿ ਹਮੇਸ਼ਾ ਹੀ ਜਿੱਥੇ ਵੱਡੀਆਂ ਜੰਗਾਂ ਦੇ ਵਿੱਚ ਆਪਾਂ ਮਰਦਾਂ ਦੀ ਗੱਲ ਕਰਦੇ ਹਾਂ, ਉੱਥੇ ਬੀਬੀਆਂ ਦਾ, ਭੈਣਾਂ ਦਾ ਵੀ ਜ਼ਿਕਰ ਹਮੇਸ਼ਾ ਹੀ ਇਤਿਹਾਸ ਦੇ ਵਿੱਚ ਰਿਹਾ ਹੈ ਤੇ ਇਹਨਾਂ ਨੇ ਵੀ ਪਾਸਾ ਪਲਟਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ। ਤਾਂ ਅੱਜ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਰਣਧੀਰ ਕੌਰ।
ਤੇ ਤੁਹਾਡੀ ਵੀ ਜ਼ਮੀਨ ਆਈ ਹੈ ਜੀ?
ਹਾਂਜੀ।
ਕਿੰਨੀ ਕਿੱਲੇ ਜੀ?
ਸਾਡੀ ਅੱਧੀ ਆਈ, ਅੱਧੀ ਇੱਧਰ ਰਹਿ ਗਈ।
ਅੱਛਾ, ਕਿੰਨੀ ਕੁ ਹੈਗੀ ਕਿ ਪਤਾ ਕੁਛ? ਅੱਛਾ, ਉਹ ਨਹੀਂ ਪਤਾ ਲੱਗਿਆ ਜੀ।
ਕਿੱਲੇ, ਹਾਂਜੀ।
5 ਕਿੱਲੇ ਜੀ।
ਹਾਂਜੀ।
ਅੱਛਾ, ਤੇ ਫਿਰ ਹੁਣ ਤੁਸੀਂ ਇਹਦੇ 'ਚ ਕੀ ਕਹਿੰਦੇ ਹੋ? ਉਹ ਕਹਿੰਦੇ ਜੀ ਜਿਨ੍ਹਾਂ ਦੇ ਕਿੱਲੇ ਭਾਈ ਇਸ ਪਾਲਿਸੀ ਦੇ ਵਿੱਚ ਆ ਗਏ, ਉਹ ਤਾਂ ਫਿਰ ਬਹੁਤ ਵੱਡੇ ਲੈਵਲ ਦੇ ਉੱਤੇ ਉਹਨਾਂ ਦੀ ਤਾਂ ਕਰੋੜਾਂ ਦੀ ਜ਼ਮੀਨ ਹੋ ਗਈ ਜੀ।
ਨਹੀਂ, ਸਾਨੂੰ ਤਾਂ ਲੋੜ ਨਹੀਂ ਕਰੋੜਾਂ ਦੀ, ਅਸੀਂ ਪਹਿਲਾਂ ਹੀ ਕਰੋੜਪਤੀ ਹਾਂ ਆਪਦੀ ਜ਼ਮੀਨ ਦੇ ਸਿਰ ਤੇ ਹੀ। ਜੇ ਸਾਡੇ ਕੋਲ ਜ਼ਮੀਨ ਨਹੀਂ, ਅਸੀਂ ਤਾਂ ਰੋੜਪਤੀ ਹਾਂ।
ਪਰ ਉਹ ਕਹਿੰਦੇ ਜੀ ਇੱਥੇ ਡਿਵੈਲਪ ਕਰਨੀ ਹੈ ਪੰਜਾਬ ਨੂੰ, ਅਸੀਂ ਵਧੀਆ ਬਣਾਉਣਾ।
ਨਹੀਂ, ਡਿਵੈਲਪ ਹੋਰ ਥਾਂ ਕਰ ਲੈਣ, ਜਿੱਥੇ ਪਾਣੀ ਨਹੀਂ ਧਰਤੀ 'ਚ, ਉੱਥੇ ਕਰਨ, ਉਹਨਾਂ ਨੂੰ ਸਹੂਲਤ ਦੇਣ। ਸਾਡੇ ਪਿੰਡਾਂ 'ਚ ਤਾਂ ਪਾਣੀ ਪਹਿਲਾਂ ਹੀ ਵਾਧੂ ਆ, ਅਸੀਂ ਵਧੀਆ ਜ਼ਿੰਦਗੀ ਜਿਉਂਦੇ ਹਾਂ।
ਸੋ ਬਿਲਕੁਲ ਜੀ ਮਾਤਾ ਜੀ, ਜਦੋਂ ਵਿਆਹ ਕੇ ਆਏ ਹੋਣੇ ਆ ਉਦੋਂ ਤੋਂ ਲੈ ਕੇ ਹੁਣ ਤੱਕ ਖੇਤੀ ਕੀਤੀ ਜੀ?
ਹਾਂਜੀ, ਪੂਰੀ ਕੀਤੀ ਹੈ।
ਨਾਲ ਕਰਵਾਈ ਜੀ ਕਿ ਮਿਹਨਤ?
ਹਾਂਜੀ, ਨਾਲ।
ਖੇਤਾਂ 'ਚ ਰੋਟੀ ਪਾਣੀ ਵੀ ਲੈ ਕੇ ਜਾਂਦੇ ਰਹੇ ਹੋਣੇ ਆ?
ਲੈ ਕੇ ਜਾਂਦੇ ਆ ਜੀ।
ਹਾਂਜੀ, ਤੇ ਅੱਜ ਉਸੇ ਜ਼ਮੀਨ ਦੇ ਉੱਤੇ ਜਿੱਥੇ ਕਦੇ ਬੈਠ ਕੇ ਵੀ ਮੈਂ ਭਾਈ ਇੱਥੇ ਘਾਹ ਵੱਢ ਲਵਾਂ ਤੇ ਪੁੱਤ ਜਾਂ ਮੇਰੀ ਧੀ ਉੱਥੇ ਬੈਠੀ, ਤੂੰ ਪੁੱਤ ਖੇਲੀ ਜਾ, ਉਸ ਜ਼ਮੀਨ ਨੂੰ ਕਹਿੰਦੇ ਆ ਵੀ ਭਾਈ ਦੇ ਦਿਓ।
ਨਹੀਂ ਜੀ, ਅਸੀਂ ਨਹੀਂ ਬਿਲਕੁਲ ਵੀ ਦੇ ਸਕਦੇ। ਸਾਡੇ ਬੱਚੇ ਕਿੱਥੇ ਜਾਣਗੇ? ਅਸੀਂ ਤਾਂ ਉਹੀ ਕਮਾ ਕੇ ਖਾਣਾ। ਸਾਨੂੰ ਤਾਂ ਜੀ ਆਪਣੀ ਸਾਡੀ ਜ਼ਮੀਨ ਚਾਹੀਦੀ ਹੈ, ਸਾਨੂੰ ਕੋਈ ਪੈਸੇ ਦੀ ਲੋੜ ਨਹੀਂ। ਸਾਨੂੰ ਤਾਂ ਜੀ ਆਪਣੀ ਜ਼ਮੀਨ ਚਾਹੀਦੀ ਹੈ, ਸਾਡੀ ਕੋਈ ਜ਼ਮੀਨ 'ਤੇ ਉਹ ਨਾ ਕਰਨ। ਸਾਨੂੰ ਜ਼ਮੀਨ ਦਾ ਬਹੁਤ ਮਾਣ ਹੈ, ਸਾਡੀ ਧਰਤੀ ਮਾਂ ਹੈ, ਅਸੀਂ ਨਹੀਂ ਦੇ ਸਕਦੇ।
ਹਾਂਜੀ, ਕਿੰਨੇ ਕਿੱਲੇ ਆ ਜੀ ਤੁਹਾਡੇ?
ਸਾਡੇ 2-2.5 ਕਿੱਲੇ, 3-5 ਕਿੱਲੇ ਆਉਂਦੇ ਨੇ। ਪੰਜ, ਹਾਂਜੀ।
5 ਕਿੱਲੇ। ਅੱਛਾ, ਟੋਟਲ। ਤੇ ਕਿਵੇਂ ਫਿਰ ਚਿਹਰੇ ਦੇ ਉੱਤੇ ਥੋੜ੍ਹੀ ਖੁਸ਼ੀ ਹੈ, ਸਰਕਾਰ ਦੀ ਪਾਲਿਸੀ ਦਾ ਤਾਂ ਸਮਰਥਨ ਦਾ?
ਨਹੀਂ ਨਹੀਂ, ਸਾਨੂੰ ਨਹੀਂ ਚਾਹੀਦੀ ਹੈਗੀ ਪਾਲਿਸੀ। ਸਾਨੂੰ ਤਾਂ ਜ਼ਮੀਨ ਅਸੀਂ ਨਹੀਂ ਦੇਣਾ ਚਾਹੁੰਦੇ। ਅਸੀਂ ਜੋ ਵੀ ਬੰਦਾ ਇੱਥੇ ਆਊਗਾ, ਅਸੀਂ ਉਹਨੂੰ ਵੜਨ ਨਹੀਂ ਦੇਣਾ ਪਿੰਡ 'ਚ। ਅਸੀਂ ਪਿੰਡ ਦੇ ਨਾਲ ਸਹਿਮਤ ਹਾਂ, ਅਸੀਂ ਆਪਣੀ ਜ਼ਮੀਨ ਨਹੀਂ ਦੇਣੀ। ਜੋ ਸਾਡੇ ਤੋਂ ਜ਼ਮੀਨ ਲੈਣ ਆਊਗਾ, ਅਸੀਂ ਉਹਨਾਂ ਨੂੰ ਬਾਹਰ ਕੱਢ ਦੇਣਾ।
ਬਹੁਤ ਸਾਰੇ, ਪਰ ਉਹ ਤਾਂ ਸਰਕਾਰ ਕਹਿ ਰਹੀ ਹੈ ਵੀ ਭਾਈ ਤੁਹਾਨੂੰ ਪੈਸੇ ਵੀ ਮਿਲਣਗੇ।
ਨਹੀਂ ਨਹੀਂ, ਸਾਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ। ਸਾਡੇ ਕੋਲ ਪੈਸੇ ਆਪਣੇ ਹੈਗੇ ਨੇ, ਸਾਡੇ ਕੋਲ ਜ਼ਮੀਨ ਆ, ਸਾਡੇ ਕੋਲ ਪੈਸੇ ਹੀ ਨੇ। ਅਸੀਂ ਕੀ ਕਰਨੀ ਹੈ ਪੈਸੇ? ਪੈਸੇ ਤਾਂ 2 ਦਿਨ ਦੇ ਹੱਥਾਂ ਦੀ ਮੈਲ ਆ, ਉਹਨਾਂ ਨੇ ਫਿਰ ਉਹ ਹੋ ਜਾਣਾ, ਮੁੱਕ ਜਾਣੇ ਨੇ। ਜ਼ਮੀਨ ਸਾਡੀ ਆਪਣੀ ਖੜ੍ਹੀ ਆ, ਸਾਡੀ ਮਾਂ ਹੈ ਜ਼ਮੀਨ। ਅਸੀਂ ਆਪਣੀ ਜ਼ਮੀਨ ਨੂੰ ਆਪਣੇ ਕੋਲ ਰੱਖਾਂਗੇ, ਅਸੀਂ ਜ਼ਮੀਨ ਕਿਸੇ ਨੂੰ ਨਹੀਂ ਦੇਣੀ ਹੈਗੀ।
ਕਿੰਨੇ ਕਿੱਲੇ ਆ ਜੀ?
ਹਾਂਜੀ, ਸਾਡੇ 17 ਕਿੱਲੇ ਆ ਗਏ ਜੀ ਬੱਚੇ ਦੇ।
ਤੁਹਾਡੇ ਸਭ ਤੋਂ ਵੱਧ ਜ਼ਮੀਨ ਤੁਹਾਡੀ ਹੀ ਪਿੰਡ ਦੇ ਵਿੱਚ ਜੀ?
17 ਕਿੱਲੇ ਸਾਡੇ ਆਏ ਨੇ। ਬੱਚੇ ਨੇ ਬੜੇ ਸ਼ੌਂਕ ਨਾਲ ਮਕਾਨ ਵੀ ਪਾਇਆ ਸੀ ਉੱਥੇ। ਚਲੋ ਮਕਾਨ ਦੀ ਤਿਆਰੀ ਹੋ ਰਹੀ ਸੀਗੀ, ਜਦੋਂ ਅਖਬਾਰਾਂ ਦੇ ਵਿੱਚ ਦੇਖਿਆ ਵੀ ਜਦ ਨੰਬਰ ਆਏ ਹੋਏ ਤਾਂ ਅਸੀਂ ਦੇਖ ਕੇ ਬੜੇ ਹੈਰਾਨ ਹੋਏ ਵੀ ਆਹ ਕੀ ਹੋ ਗਿਆ। ਜਿੱਥੋਂ ਇਹ ਬੱਚਾ ਉੱਠ ਕੇ ਸਵੇਰੇ ਮੌਕੇ ਪਹਿਲਾਂ ਖੇਤਾਂ ਵੱਲ ਗੇੜਾ ਮਾਰਨਾ, ਬਾਕੀ ਸਾਰੀ ਜ਼ਿੰਮੇਵਾਰੀ ਬਾਅਦ ਚ ਨਿਭਾਉਣੀ, ਅਤੇ ਫਿਰ ਬਹੁਤ ਦਿਲ ਟੁੱਟ ਜਾਂਦਾ ਵੀ ਜੇ ਸਾਰੀ ਜ਼ਮੀਨ ਆ ਗਈ ਤਾਂ ਬੱਚਾ ਕਰੂ ਕੀ? ਸਾਡਾ ਤਾਂ
ਸਾਰੀ ਜ਼ਮੀਨ ਆ ਗਈ ਫਿਰ ਤੁਸੀਂ ਤਾਂ ਉਹ ਕਹਿੰਦੇ ਜੀ ਜਿਹੜੇ ਲੱਖਾਂ ਰੁਪਏ ਦਾ ਇੱਕ ਕਿੱਲਾ ਉਹ ਕਰੋੜਾਂ ਦਾ ਹੋ ਜਾਣਾ, ਜੇ 17 ਕਿੱਲੇ ਆ ਗਏ ਤੁਹਾਡੇ ਤਾਂ ਅਰਬਾਂ ਦੇ ਹੋ ਗਏ ਜੀ।
ਨਹੀਂ ਨਹੀਂ, ਸਾਨੂੰ ਨਹੀਂ ਜੀ ਚਾਹੀਦੀ, ਸਾਨੂੰ ਤਾਂ ਜ਼ਮੀਨ ਹੀ ਚਾਹੀਦੀ ਆ। ਜ਼ਮੀਨ
ਉਹ ਕਹਿੰਦੇ ਜੀ ਜਦੋਂ ਪੈਸਾ ਮਿਲੂਗਾ ਜ਼ਮੀਨ ਨਾਲ ਜ਼ਮੀਨ ਬਣਾ ਲਿਓ।
ਨਾ ਨਾ, ਸਾਨੂੰ ਪੈਸੇ ਦੀ ਬਿਲਕੁਲ ਲੋੜ ਨਹੀਂ, ਸਾਨੂੰ ਤਾਂ ਜ਼ਮੀਨ ਹੀ ਚਾਹੀਦੀ ਆ। ਸਾਨੂੰ ਤਾਂ ਜ਼ਮੀਨ ਹੀ ਪੁੱਤਾਂ ਵਰਗੀ ਜ਼ਮੀਨ ਆ।
ਨਹੀਂ, ਭਗਵੰਤ ਮਾਨ ਕਹਿੰਦੇ ਵੀ ਮੈਂ ਭਾਈ ਤੁਹਾਡਾ ਪੁੱਤ ਆ, ਤੁਹਾਡਾ ਭਰਾ ਏ।
ਜੇ ਉਹ ਪੁੱਤ ਹੁੰਦਾ, ਭਰਾ ਹੁੰਦਾ, ਉਹ ਆਹ ਕੰਮ ਥੋੜੀ ਕਰਦਾ। ਜੇ ਉਹ ਕਿਸਾਨ ਦਾ ਹੁੰਦਾ ਪੁੱਤ, ਫਿਰ ਉਹਨੂੰ ਪਤਾ ਹੁੰਦਾ ਵੀ ਆਪਣੀ ਕਿਸਾਨੀ ਕੀ ਹੁੰਦੀ ਆ, ਆਪਣੇ ਖੇਤ ਦਾ ਮੁੱਲ ਕੀ ਆ। ਉਹ ਆਹ ਕੰਮ ਥੋੜੀ ਕਰਦਾ। ਆਪਦੇ ਕੋਲ ਤਾਂ ਉਹਨਾਂ ਕੋਲ ਪੈਸੇ ਨਹੀਂ ਪੂਰੇ ਹੁੰਦੇ, ਸਾਨੂੰ ਕਿੱਥੋਂ ਦੇਣਗੇ ਉਹ? ਆਪਣੇ ਹੀ ਕਰਜ਼ੇ ਪੂਰੇ ਕਰ ਲੈਣ ਉਹ। ਜੇ ਅੱਜ ਅਸੀਂ ਉਹਨੂੰ ਬਣਾਇਆ,
ਆਪ ਦੀ ਉਹ ਦੇ ਦੇਵੇ ਜ਼ਮੀਨ ਜੇ ਉਹ ਦੇਣਾ ਚਾਹੁੰਦੇ ਨੇ, ਪਰ ਸਾਡੀ ਜ਼ਮੀਨ ਨਾ ਖੋਹਵੇ ਸਾਡੇ ਹੱਥੋਂ।
ਤੁਹਾਡੇ ਇੱਥੋਂ ਦੇ ਵਿਧਾਇਕ ਆ, ਉਹਨਾਂ ਦੀ ਵਿਧਾਇਕ ਹੋਣੀ ਹੈ ਜੀ, ਵਿਧਾਇਕ ਜਿਹੜੇ ਜਗਤਾਰ ਸਿੰਘ, ਉਹਨਾਂ ਦੀ ਜ਼ਮੀਨ।
ਉਹ ਵਿਧਾਇਕ ਤਾਂ ਇੱਕ ਦਿਨ ਇੱਥੇ ਆ ਕੇ ਪੁੱਛਿਆ ਨਹੀਂ ਉਹਨੇ।
ਵੀ ਹਾਂ ਪਿੰਡ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਆਈ ਨਾ ਆਈ ਉਹਨਾਂ ਦਾ ਕੀ ਆ, ਉਹ ਤਾਂ 10 ਕਿੱਲੇ ਕਿਤੇ ਲੈਂਦੇ ਨੇ, 50 ਕਿੱਲੇ ਕਿਤੇ ਲੈਂਦੇ, ਉਹਨਾਂ ਨੂੰ ਥੋੜੀ ਫਰਕ ਪੈਂਦਾ। ਉਹਨਾਂ ਦੇ ਤਾਂ ਕਾਰੋਬਾਰ ਚੱਲਦੇ ਨੇ, ਸਾਡੇ ਤਾਂ ਖੇਤੀ ਰੁਜ਼ਗਾਰ ਆ, ਸਾਡੇ ਥੋੜੀ ਕਾਰੋਬਾਰ।
ਆਇਆ ਜੀ ਉਹ ਪਿੰਡ 'ਚ ਇੱਕ ਵਾਰ ਨਹੀਂ ਆ ਕੇ ਪੁੱਛਿਆ ਹੈਗਾ। ਵੋਟਾਂ ਪਾਉਣ ਮੌਕੇ ਬਥੇਰੇ ਆਉਂਦੇ ਸੀਗੇ, ਇੱਕ ਵਾਰ ਨਹੀਂ ਪੁੱਛਿਆ ਕਿ ਵੀ ਕੀ ਬਣਦਾ ਕੀ ਨਹੀਂ ਬਣਾਉਂਦਾ। ਹੁਣ ਸਾਡੀ ਜ਼ਮੀਨ ਦੇ ਨੰਬਰ ਆ ਗਏ, ਸਾਨੂੰ ਇਹ ਪਤਾ ਵੀ ਕੀ ਬਣਦਾ।
ਹਾਂਜੀ।
ਉਹ ਪਿੰਡ ਦੀ ਜ਼ਮੀਨ ਦਿਸ ਗਈ, ਉਹ ਸਾਡਾ ਪਿੰਡ ਆ ਕੇ ਦਿਸਿਆ ਨਹੀਂ ਹੈਗਾ ਉਹਨਾਂ ਨੂੰ। ਪਿੰਡ ਦੀ ਜ਼ਮੀਨ ਦਿਸ ਗਈ ਵੀ ਆਹ ਵਾਲਿਆਂ ਦੀ ਜ਼ਮੀਨ ਹੈਗੀ, ਉਹ ਲੈ ਲਈ ਅਸੀਂ ਆ ਕੇ। ਪਿੰਡ ਦੇ ਆ ਕੇ ਊਂ ਤਾਂ ਪੁੱਛੇ ਨਹੀਂ ਹੈਗੇ ਵੀ ਤੁਹਾਡੇ ਕੀ ਦਿੱਕਤ ਹੈ, ਤਾਂ ਤੁਹਾਡੇ ਕੀ ਪਿੰਡ 'ਚ ਨਹੀਂ ਬਣਿਆ ਹੋਇਆ ਹੈਗਾ। ਉਹ ਤਾਂ ਕਦੇ ਪੁੱਛਣ ਨਹੀਂ, ਵੋਟਾਂ ਨੂੰ ਆ ਜਾਂਦੇ ਨੇ। ਅਸੀਂ ਤਾਂ ਬਣ ਨਹੀਂ ਦੇਣੇ ਹੁਣ ਕੋਈ ਵੀ ਆਵੇ ਇੱਥੇ, ਅਸੀਂ ਨਹੀਂ ਦਿੰਦੇ ਹੈਗੇ ਜ਼ਮੀਨਾਂ ਜਮੂਨਾਂ। ਅਸੀਂ ਆਪ ਮਰਾਂਗੇ, ਅਸੀਂ ਜ਼ਮੀਨਾਂ ਨਹੀਂ ਜਾਣ ਦੇਵਾਂਗੇ, ਜ਼ਮੀਨਾਂ ਨਹੀਂ ਜਾਣ ਦਿੰਦੇ।
ਉਹ ਕਹਿੰਦੇ ਤੁਹਾਡੇ ਨਾਲ ਧੱਕਾ ਥੋੜੀ, ਉਹ ਕਹਿੰਦੇ ਅਸੀਂ ਤਾਂ ਪੁੱਤ ਮਾਤਾ ਤੁਹਾਡੇ।
ਪੁੱਤ ਸਾਡਾ ਪੁੱਤ ਨਹੀਂ ਹੈਗਾ ਉਹ, ਜੇ ਪੁੱਤ ਹੁੰਦਾ ਸਾਡੀ ਜ਼ਮੀਨ ਨਾ ਖੋਹੰਦਾ ਉਹ, ਸਾਡਾ ਪੁੱਤ ਨਹੀਂ ਹੈਗਾ ਉਹ।
ਪੁੱਤ ਹੁੰਦਾ ਫਿਰ ਮਾਂ ਦਾ ਮੁੱਲ ਥੋੜੀ ਪਾਉਂਦਾ ਉਹ।
ਅਸੀਂ ਮਰਾਂਗੇ, ਅਸੀਂ ਜ਼ਮੀਨਾਂ ਨਹੀਂ ਛੱਡਾਂਗੇ। ਅਸੀਂ ਸਾਡੇ ਪੁੱਤ ਪੁੱਤ ਕਿੱਥੇ ਜਾਣਗੇ? ਨੌਕਰੀਆਂ ਕਰਕੇ ਬਾਹਰੋਂ ਘਰਾਂ ਨੂੰ ਆਏ, ਹੁਣ ਘਰਾਂ ਚੋਂ ਜ਼ਮੀਨਾਂ ਖੋਹਣ ਲੱਗ ਗਏ।
ਜਦੋਂ ਤੋਂ ਵਿਆਹ ਕੇ ਤੁਸੀਂ ਆਏ ਹੋ, ਕਿੰਨੀ ਮਿਹਨਤ ਕੀਤੀ ਮਾਤਾ?
ਮੈਂ ਤਾਂ ਸਾਰਾ ਕੁਝ ਕੀਤਾ, ਰੋਟੀਆਂ ਵੀ ਲੈ ਕੇ ਜਾਂਦੇ ਰਹੇ, ਨਰਮੇ ਵੀ ਚੁਗੇ ਨੇ, ਕਪਾਹਾਂ ਮੈਂ ਸਭ ਕੁਝ ਕਰਦੇ ਰਹੇ ਆ। ਕੀ ਨਹੀਂ ਕਰਿਆ ਹੈਗਾ ਇੱਥੇ ਆ ਕੇ। ਹੁਣ ਸਾਤੇ ਖੋਹਣ ਲੱਗ ਗਏ ਬੁੜੀਆਂ ਹੋਈਆਂ ਤੇ ਸਾਡੇ ਪੁੱਤ ਪੋਤੇ ਕਿੱਥੇ ਜਾਣਗੇ ਹੁਣ?
ਇੰਨਾ ਮੋਹ ਤਾਂ ਪੁੱਤ ਪੋਤਿਆਂ ਨਾਲ ਨਹੀਂ ਹੁੰਦਾ ਜਿੰਨਾ ਜ਼ਮੀਨ ਨਾਲ।
ਜ਼ਮੀਨ ਨਾਲ ਹੁੰਦਾ, ਜਿੰਨਾ ਜ਼ਮੀਨ ਨਾਲ। ਜ਼ਮੀਨ ਤਾਂ ਮਾਂ ਜੱਟ ਦੀ ਧਿਰਗ ਜ਼ਮੀਨ ਨਾਲ ਆ। ਜੇ ਮੁੰਡਾ ਵਿਆਹੁੰਦਾ ਤਾਂ ਜ਼ਮੀਨ ਨਾਲ ਵਿਆਹੁੰਦਾ, ਜ਼ਮੀਨ ਹੀ ਨਹੀਂ ਹੋ ਗਈ ਫਿਰ ਵਿਆਹੁਣਾ ਕਿੱਥੋਂ ਨੇ?
ਸਾਡੀ ਆਪਣੀ ਮਾਂ ਵੀ ਅਜੇ ਇੱਥੇ ਜਿਉਂਦੀ ਬੈਠੀ ਆ, ਉਹਨੂੰ ਥੋੜ੍ਹੀ ਜਿਹੀ ਅਜੇ ਸੋਝੀ ਜਾਣ ਦੀ ਦਿਮਾਗ ਬੰਨਿਓ, 90 ਸਾਲ ਤੋਂ ਉੱਤੇ ਹੋ ਗਏ। ਉਹਨਾਂ ਨੇ ਇੰਨੀ ਕਮਾਈ ਕੀਤੀ ਸਾਡੇ ਬੀਬੀ ਨੇ ਔਰ ਬਾਪੂ ਜੀਆਂ ਨੇ, ਸਾਰਿਆਂ ਨੇ ਰਲ ਕੇ, ਤੇ ਉਹ ਅੱਜ ਅਸੀਂ ਕਿਵੇਂ ਜ਼ਮੀਨ ਦੇ ਦਾਂਗੇ? ਜਦ ਕਿ ਜਦ ਸਾਡੇ ਬਜ਼ੁਰਗਾਂ ਨੂੰ ਕਿਸੇ ਗੱਲ ਤੋਂ ਕੋਈ ਵੀ ਜਾਣਦੀ ਆਪਾਂ ਨੂੰ ਕਬੀਲਦਾਰੀ 'ਚ ਲੋੜ ਪੈਂਦੀ ਸੀ, ਇੱਕ ਦੂਆ ਭਾਈ ਦੂਏ ਤੇ ਦੂਏ ਨੂੰ ਵੇਚਣ ਨਹੀਂ ਸੀ ਦਿੰਦਾ ਵੀ ਜਿਹੋ ਜਿਹੀ ਤਾਂ ਜ਼ਮੀਨ ਵੇਚਤੀ, ਉਹੋ ਜਿਹੀ ਤਾਂ ਮਾਂ ਵੇਚਤੀ। ਪਰ ਅਸੀਂ ਉਹ ਟਾਈਮ ਕੱਢ ਲਏ। ਪਰ ਹੁਣ ਅਸੀਂ ਇੰਨੇ ਸੋਹਣੇ, ਮਹਾਰਾਜ ਨੇ ਸਾਡੇ 'ਤੇ ਕਿਰਪਾ ਕੀਤੀ ਹੋਈ ਆ, ਇੰਨਾ ਕੁਝ ਸਾਡੇ ਕੋਲ ਹੋਣ ਦੇ ਬਾਵਜੂਦ ਵੀ ਸਾਡੀ ਜ਼ਮੀਨ 'ਚ ਕੌਣ ਆ ਕੇ ਵੜ ਜੂਗਾ? ਅਸੀਂ ਖੜ੍ਹੇ ਹਾਂ ਹਰ ਪੱਖੋਂ, ਬੱਚਿਆਂ ਨਾਲ ਵੀ ਖੜ੍ਹੇ ਹਾਂ ਤੇ ਬਜ਼ੁਰਗਾਂ ਨਾਲ ਵੀ ਖੜ੍ਹੇ ਹਾਂ। ਸਾਡੇ ਕੋਈ ਆ ਕੇ ਇੱਥੇ ਆਵੇ ਨਾ, ਜਿਹੜਾ ਕੋਈ ਆਵੇ ਆਪਦਾ ਸੋਚ ਕੇ ਆਵੇ ਸਾਡੇ।
ਅਸੀਂ ਵੜਨ ਨਹੀਂ ਦੇਣਾ ਇੱਥੇ, ਲੱਤਾਂ ਤੋੜਾਂਗੇ, ਬਾਹਾਂ ਤੋੜਾਂਗੇ, ਅਸੀਂ ਇੱਥੇ ਵੜਨ ਨਹੀਂ ਦੇਣਾ, ਆਪ ਮਰਾਂਗੇ ਉਹਨੂੰ ਮਾਰਾਂਗੇ।
ਹਾਂ,
ਸਾਡਾ ਅਸੀਂ ਬੁੜੀਆਂ ਹੋ ਕੇ ਮੂਹਰੇ ਮਾਰਾਂਗੇ। ਆ ਅਸੀਂ ਤਾਂ ਮਰੇ ਹੋਏ ਹੈਗੇ ਹੀ ਆ, ਉਹਨਾਂ ਨੂੰ ਮਾਰ ਕੇ ਛੱਡਾਂਗੇ ਜਿਹੜੇ ਆਉਣਗੇ ਇੱਥੇ, ਅਸੀਂ ਨਹੀਂ ਰਹਿਣ ਦਿੰਦੇ ਹੈਗੇ। ਹਾਂ,
ਉਹ ਇਹੀ ਗੱਲ ਬਹੁਤ ਲੋਕ ਇਹ ਉਹਨਾਂ ਨੂੰ ਸ਼ੰਕਾ ਇਸ ਗੱਲ ਦਾ, ਉਹ ਕਹਿੰਦੇ ਜੀ ਜੇ ਅੱਜ ਸਹਿਮਤੀ ਦੀ ਗੱਲ ਕਰਦੇ, ਕੱਲ੍ਹ ਨੂੰ ਖੋਹਣ ਤੇ ਆ ਜਾਣਾ ਉਹਨਾਂ ਨੇ। ਉਹ ਕਹਿੰਦੇ ਜੀ ਕੱਲ੍ਹ ਨੂੰ ਖੋਹ ਲੈਣਗੇ।
ਖੋਹਣ ਕੇ ਮੈਂ ਆ ਜਾਣਗੇ, ਸਾਨੂੰ ਮਾਰ ਦੇਣਗੇ, ਮਾਰਨਗੇ ਤਾਂ ਸਹੀ, ਅਸੀਂ ਮਰਾਂਗੇ ਮੂਹਰੇ ਹੋ ਕੇ।
ਹਾਂ, ਤਾਂ ਸਾਡੇ ਪਿੰਡ 'ਚ ਕਿਹੜਾ ਵੜਦਾ? ਕੋਈ ਮੰਤਰੀ ਆ ਕੇ ਵੜੇ, ਮੰਤਰੀ ਦੀ ਮਾਂ ਨੂੰ ਕੌਣ ਫੜ ਲੂਗਾ ਜਾ ਕੇ? ਕੋਈ ਫੜ ਲੂ ਮਾਂ ਨੂੰ? ਉਹੀ ਸਾਡੀਆਂ ਮਾਂ ਨੇ, ਜਿਹੋ ਜਿਹੀਆਂ ਮੰਤਰੀਆਂ ਦੀਆਂ ਮਾਵਾਂ ਨੇ, ਉਹ ਲੈਦਾ ਨਹੀਂ ਆਈਆਂ ਹੋਈਆਂ। ਤੇ ਸਾਡੀਆਂ ਮਾਵਾਂ ਸਾਡੇ ਉਹਨਾਂ ਦੀਆਂ ਮਾਵਾਂ ਨਾਲੋਂ ਸਾਡੀਆਂ ਮਾਵਾਂ 20 ਨੇ, ਜਿਹੜੀਆਂ ਸਾਡੇ ਆਪਦੇ ਬਜ਼ੁਰਗਾਂ ਦੇ ਆਰਡਰ 'ਚ ਰਹਿ ਕੇ ਇੱਥੇ ਉਹਨਾਂ ਨੇ ਆਪਦੀ ਕਮਾਈ ਕੀਤੀ ਆ। ਅਸੀਂ ਉਹ ਕਮਾਈ ਨਜਾਇਜ਼ ਕਿਸੇ ਨੂੰ ਕਬਜ਼ਾ ਕਰਨ ਨਹੀਂ ਦੇਣਾ, ਨਾ ਜਾਣ ਦੇਣੀ ਆ।
ਠੀਕ ਆ।
ਲੋਕ ਬਈ ਇਹ ਵੀ ਕਹਿੰਦੇ ਮਾਤਾ ਜੀ, ਉਹ ਕਹਿੰਦੇ ਤੁਸੀਂ ਆਪਣੇ ਪੁੱਤ ਤਾਂ ਭਾਈ ਵਿਦੇਸ਼ਾਂ ਨੂੰ ਤੋਰ ਤੇ ਪਿੱਛੇ ਤੇ ਇਹਨਾਂ ਨੇ ਜ਼ਮੀਨਾਂ ਹੀ ਨੱਪਣੀਆਂ।
ਜਿਹੜੇ ਵਿਦੇਸ਼ਾਂ ਨੂੰ ਤੋਰੇ ਹੋਏ ਨੇ, ਉਹ ਇਹਨਾਂ ਦੀ ਵਜ੍ਹਾ ਨਾਲ ਤੋਰੇ ਹੋਏ ਨੇ। ਇੱਥੇ ਜਿਹੜੇ ਇੱਥੇ ਰਹਿੰਦੇ ਨੇ, ਉਹ ਕੀ ਖਾਣਗੇ? ਜੇ ਨੌਕਰੀਆਂ ਨਹੀਂ ਮਿਲਦੀਆਂ, ਨੌਕਰੀਆਂ ਤੇ ਨਾ ਜਾਣ ਵਿਦੇਸ਼ਾਂ ਨੂੰ ਉਹ।
ਨਹੀਂ, ਹੋ ਸਕਦਾ ਵੀ ਤੁਹਾਡੇ ਘਰਾਂ ਦੇ ਵਿੱਚ ਬੱਚੇ ਇੰਨੇ ਹੋਣ ਬਈ ਤੁਹਾਨੂੰ ਛੋਟੇ ਪੈਂਦੇ ਹੋਣ ਘਰ, ਉਹਨਾਂ ਨੇ ਤਾਂ ਕਰਕੇ ਤੁਹਾਡੇ ਇੱਥੇ ਕਲੋਨੀਆਂ ਕੱਟਣੀਆਂ ਹੋਣੀਆਂ।
ਸਾਡੇ ਘਰ ਬਥੇਰੇ ਨੇ, ਉਹ ਆਪਦਾ ਲਿਆ ਕੇ ਬੈਠ ਜਾਵੇ। ਸਾਡੇ ਕੋਲ ਜਿਹੜਾ ਬਹਿੰਦਾ ਅਸੀਂ ਬਿਠਾਉਂਦੇ ਆ ਉਹਨੂੰ।
ਉਹਨਾਂ ਨੇ ਕੋਈ ਤਾਂ ਇੱਥੇ ਰੱਖਣੇ ਹੋਣੇ, ਇੱਥੇ ਤਾਂ ਕੋਈ ਬਣਾ ਕੇ ਘਰ ਕੋਈ ਤਾਂ ਲਿਆਉਣੇ ਹੋਣੇ।
ਉਹਨੇ ਕੀ ਬਣਨਾ? ਉਧਰਲੇ ਬਾੜਨਾ, ਗੁਜਰਾਤੀ ਬਾੜਨੇ ਨੇ, ਇੱਥੇ ਸਾਡਾ ਪੰਜਾਬ ਦਾ ਕੋਈ ਨਹੀਂ ਬਾੜਨਾ ਉਹਨਾਂ ਨੇ।
ਇੱਦਾਂ ਕਿਵੇਂ ਲੈ ਜਾਊ ਅਗਲਾ ਕਿਸੇ ਦੇ ਘਰੇ?
ਹਾਂ, ਕਿਸੇ ਦਾ ਤਾਂ ਅੰਦਰ ਜਾ ਕੇ ਥੋੜਾ ਵੜ ਜੂਗਾ, ਵੜਨ ਨਹੀਂ ਦੇਣੇ ਅਸੀਂ।
ਕਿਸੇ ਦੇ ਘਰੇ ਕੋਈ ਕਿਵੇਂ ਕੌਣ ਵੜ ਜੂਗਾ? ਠੀਕ ਆ, ਗਵਾਂਢੀ ਗਵਾਂਢੀ ਦੇ ਨਹੀਂ ਵੜ ਸਕਦਾ ਤੇ ਏਕਣ ਕਿਵੇਂ ਵੜ ਜੂ ਕੋਈ?
ਕਿਵੇਂ ਵੜ ਜੂਗਾ ਆ ਕੇ?
ਕੌਣ ਵੜ ਦੂ ਸਾਡੇ ਖੇਤਾਂ ਦੇ ਵਿੱਚ ਉਹ ਕੋਈ ਲਾ ਕੇ? ਨਹੀਂ ਵੜਨ ਦੇਣਾ ਅਸੀਂ। ਅਸੀਂ ਹਰੇਕ ਗੱਲੋਂ, ਹਰੇਕ ਪੱਖੋਂ ਸਾਡਾ ਇਨਕਲਾਬ ਆ, ਸਾਡਾ ਜਿੰਦਾਬਾਦ ਆ, ਏਕਤਾ ਸਾਡੀ ਇੱਕ ਆ।
ਜ਼ਮੀਨ ਕਿਸੇ ਵੀ ਹਾਲਤ ਜਾਣ ਨਹੀਂ ਦੇਣੀ ਹੈਗੀ।
ਨਹੀਂ, ਪਰ ਤੁਹਾਡੇ ਪਿੰਡ ਦੇ ਵਿੱਚ ਇਹਨਾਂ ਦੇ ਸਮਰਥਕ ਵੀ ਤਾਂ ਹੋਣੇ ਜਿਹੜੇ ਤੁਹਾਨੂੰ ਕਹਿਣ ਆਉਂਦੇ ਹੋਣੇ ਵੀ ਭਾਈ ਠੀਕ।
ਨਹੀਂ ਨਹੀਂ, ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ, ਸਾਡਾ ਕੋਈ ਨਹੀਂ, ਸਾਡਾ ਸਾਰਾ ਪਿੰਡ ਇੱਕ ਆ। ਅਸੀਂ ਕਿਸੇ ਨੂੰ ਚਾਹੇ ਆਪਸ ਵਿੱਚ ਅਸੀਂ ਕਿਵੇਂ ਲੜੀਏ, ਕਿਵੇਂ ਬੋਲੀਏ, ਪਰ ਸਾਡਾ ਜੇ ਕੋਈ ਦੁੱਖ ਸੁੱਖ ਆ, ਸਾਡਾ ਇੱਕ ਆ।
ਇੱਕ ਵੀ ਬੰਦਾ ਨਹੀਂ ਹੈਗਾ ਜਿਹੜਾ ਕਹਿੰਦਾ?
ਕੋਈ ਵੀ ਇੱਕ ਬੰਦਾ ਨਹੀਂ ਹੈਗਾ ਸਾਡਾ ਜਿਹੜਾ ਦੇਣ ਨੂੰ ਤਿਆਰ ਆ। ਅਸੀਂ ਸਭ ਇੱਕ ਆ, ਸਭ ਇੱਕ ਆ ਅਸੀਂ। ਹਾਂ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ।
ਸੋ ਬਿਲਕੁਲ। ਹਾਂਜੀ ਮਾਤਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
65 ਸਾਲ ਦੀ ਹੋ ਗਈ।
ਹਾਂਜੀ, ਤੇ ਅੱਜ ਹੱਥ 'ਚ ਖੁੰਡੀ ਆ, ਪਰ ਫੇਰ ਵੀ ਤੁਸੀਂ ਇਸ ਗੱਲ ਕਰਕੇ ਆਏ ਆ ਵੀ ਭਾਈ।
65 ਸਾਲ ਦੀ।
ਹਾਂਜੀ,
ਹਾਂਜੀ, ਅਸੀਂ ਜ਼ਮੀਨ ਨਹੀਂ ਦੇਣੀ ਹੈਗੀ ਜੀ। ਨਾ ਜੀ, ਜ਼ਮੀਨ ਸਾਡੀ ਮਾਂ ਹੈ ਜੀ, ਅਸੀਂ ਕਿਉਂ ਦੇਵਾਂਗੇ?
ਇਹ ਲਾਠੀ ਵੈਸੇ ਆਪਣੀ ਸਿਹਤ ਕਰਕੇ ਆ ਕਿ ਵੈਸੇ ਵੀ ਡਾਂਗ ਫੇਰਨੀ ਆ ਭਾਈ? ਜੇ ਲੋੜ ਪਈ ਫਿਰ ਇਹਨੂੰ ਹਥਿਆਰ ਵੀ ਬਣਾ ਲੈਂਦੀ ਆ।
ਹਾਂਜੀ, ਫੇਰਨੀ ਵੀ ਪੈਣੀ ਆ। ਹਾਂਜੀ, ਇਹ ਫੇਰਨੀ ਪੈਣੀ।
ਜੇ ਲੋੜ ਪੈਂਦੀ ਫਿਰ ਹਥਿਆਰ ਵੀ ਬਣ ਜਾਂਦੀ ਹੈ।
ਹਾਂਜੀ ਹਾਂ, ਫੇਰੂੰਗੇ ਜੀ। ਹਾਂਜੀ ਹਾਂ।
ਕਰੀ ਤੁਸੀਂ ਵੀ ਖੇਤੀ ਵੈਸੇ ਜੀ?
ਹਾਂਜੀ ਹਾਂ, ਖੇਤੀ ਕਰਦੇ ਹਾਂ ਜੀ।
ਆਪ ਵੀ ਤੁਸੀਂ ਕੀਤੀ ਹੈ ਜੀ ਉੱਥੇ?
ਹਾਂਜੀ, ਨਾਲ ਜਾਂਦੇ ਰਹੇ, ਰੋਟੀਆਂ ਪਕਾਉਂਦੇ ਰਹੇ 20-20 ਭਈਆਂ ਦੀਆਂ, ਸਭ ਕੁਛ ਕੀਤਾ ਜੀ। ਹੁਣ ਸਾਡੇ ਬੱਚੇ ਕਰਦੇ ਨੇ ਜੀ ਖੇਤੀ।
ਸੋ ਠੀਕ ਹੈ।
ਹਾਂਜੀ।
ਸੋ 1 ਇੰਚ ਵੀ ਜ਼ਮੀਨ ਨਹੀਂ ਦੇਣੀ, ਇਹਨਾਂ ਬੀਬੀਆਂ ਦਾ ਕਹਿਣਾ ਹੈ ਵੀ ਭਾਈ ਜੇਕਰ ਇਹ ਮਾਵਾਂ ਕਹਿੰਦੇ ਮਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਹਰ ਤਰ੍ਹਾਂ ਦੇ ਨਾਲ। ਹਾਂਜੀ
ਹਾਂਜੀ, ਹਰ ਤਰ੍ਹਾਂ ਦੀ ਹੁੰਦੀ ਆ ਤਾਕਤ, ਪਰ ਅਸੀਂ ਜਿਹੜੀ ਜ਼ਮੀਨ ਨਹੀਂ ਦੇਣੀ ਹੈਗੀ, ਕੁਛ ਵੀ ਹੋ ਜਾਵੇ ਚਾਹੇ ਅਸੀਂ ਆਪ ਮਰਾਂਗੇ ਮੂਹਰੇ, ਕਿ ਨਿਆਣਿਆਂ ਨੂੰ ਨਹੀਂ ਅਸੀਂ ਮੂਹਰੇ ਹੋਣ ਦੇਵਾਂਗੇ ਜਿੱਥੇ ਵੀ ਆਉਣਗੇ ਜ਼ਮੀਨ ਲੈਣ ਉਹ।
ਸੋ ਆਪ ਮਰਾਂਗੇ ਜਾਂ ਮਾਰਾਂਗੇ, ਇੱਥੇ ਤੱਕ ਵੀ ਨੌਬਤ ਆ ਗਈ। ਖੈਰ ਪਰਮਾਤਮਾ ਕਰੇ ਅਜਿਹੀ ਨੌਬਤ ਨਾ ਆਵੇ। ਪੰਜਾਬ ਗੁਰਾਂ ਦੇ ਨਾਂ ਦੇ ਉੱਤੇ ਵਸਦਾ ਹੈ। ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜ਼ਮੀਨਾਂ ਲੈ ਕੇ ਦਿੱਤੀਆਂ ਹੋਈਆਂ ਔਰ ਸਾਡੇ ਖੂਨ ਦੇ ਵਿੱਚ ਬਗਾਵਤ ਹੈ। ਜੇ ਸਾਡੇ ਉੱਤੇ ਕੋਈ ਹਾਵੀ ਹੋ ਕੇ ਆਉਂਦਾ, ਦੁਸ਼ਮਣ ਦੇ ਵਾਂਗ ਆਉਂਦਾ, ਕਹਿੰਦੇ ਨਿਭ ਕੇ ਆਉਂਦਾ ਤਾਂ ਉਹਨੂੰ ਦੇਗ ਦਿੰਦੇ ਆ ਤੇ ਚੜ੍ਹ ਕੇ ਆਉਂਦਾ ਫਿਰ ਉਹ ਤੇਗ ਵੀ ਦਾ ਵੀ ਸਿਧਾਂਤ ਹੈਗਾ ਏ। ਉਸੇ ਸਿਧਾਂਤ ਦੇ ਤਹਿਤ ਇਹਨਾਂ ਬੀਬੀਆਂ ਦਾ ਕਹਿਣਾ ਹੈ। ਇਹਨਾਂ ਦੇ ਸ਼ਬਦਾਂ ਨੂੰ ਬੇਸ਼ੱਕ ਇਹਨਾਂ ਦੇ ਸ਼ਬਦ ਕੌੜੇ ਨੇ ਤਾਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤਾ ਜਾਵੇ ਵੀ ਸਿਧਾਂਤਕ ਤੌਰ ਤੇ ਜੋ ਸਾਡਾ ਇਤਿਹਾਸ ਹੈ ਉਸ ਇਤਿਹਾਸ ਨੂੰ ਦੁਹਰਾਉਣ ਦੇ ਲਈ ਵੀ ਤਿਆਰ ਨੇ, ਪਰ ਇਸ ਦੇ ਉੱਤੇ ਸਰਕਾਰ ਜ਼ਰੂਰ ਗੌਰ ਕਰੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.